आज ये नया ऑफिस, नया उद्घाटन हुआ है क्लिनिक का, जिसको डॉक्टर मनमोहन सिंह जी और उनका साथी बहुत सफलता से चला रहे हैं। यहाँ तक कि ऊना से आकर मैंने भी दवाई यहाँ से ली है और मैं इस हॉस्पिटल की और हमारे ट्रस्ट की बहुत बहुत धन्यवाद करता हूँ, जिन्होंने ये सारा पब्लिक की सेवा के लिए काम शुरू किया हुआ है। इनकी लंबी उम्र हो, इनकी सेवा भावना बनी रहे और डॉक्टर साहब और उनके जो असिस्टेंट है, उनको भी मालिक हाथों में तख्ती दे, ताकि जो भी यहाँ आए बीमार हो, यहाँ से बिल्कुल ठीक होकर जाए। मेरी ये शुभकामना।
ਗੁਰੂ ਪੂਰਨਿਮਾ ਦਾ ਦਿਨ ਹੈ। ਫਕੀਰ ਚੰਦ ਜੀ ਮਹਾਰਾਜ, ਪਰਮ ਦਿਆਲ ਜੀ ਮਹਾਰਾਜ, ਉਹਨਾਂ ਦੀ ਗੁਰ ਕਿਰਪਾ ਹੈ। ਉਹਨਾਂ ਨੇ ਇਸ ਸਥਾਨ ਦੀ ਰਚਨਾ ਮਾਨਵ ਸੇਵਾ ਦੇ ਲਈ, ਇਨਸਾਨ ਬਣੋ, ਵੀ ਮੈਨ ਓਨਲੀ, ਉਹਦੇ ਲਈ ਕੀਤੀ ਸੀ। ਸੋ ਇਸ ਸ਼ੁਭ ਦਿਨ ਤੇ ਸਾਡੇ ਕਮਲ ਦਿਆਲ ਜੀ ਮਹਾਰਾਜ ਜਿਹੜੇ ਆ ਔਰ ਸਾਡੇ ਟਰਸਟੀਗਣ ਸਾਡੇ ਆ ਔਰ ਕੁਲਦੀਪ ਸ਼ਰਮਾ ਜੀ ਜਿਹੜੇ ਸਾਡੇ ਆਚਾਰਿਆ ਆ, ਰਾਣਾ ਜੀ ਸਾਡੇ ਜਿਹੜੇ ਜਨਰਲ ਸੈਕਟਰੀ ਆ, ਬਤੌਰ ਹਰਬਲ ਸੇਵਾ ਕਰਦੇ ਆ, ਫਕੀਰ ਪ੍ਰਸਾਦ ਜੀ ਜਿਹੜੇ ਇੱਥੇ ਸੇਵਾ ਕਰਦੇ ਆ, ਡਾਕਟਰ ਮਨਮੋਹਨ ਜੀ ਜਿਹੜੇ ਇੱਥੇ ਸੇਵਾ ਕਰ ਰਹੇ ਆ, ਇਹ ਸਾਰਿਆਂ ਦੇ ਸਹਿਯੋਗ ਨਾਲ। ਔਰ ਮਹਾਰਾਜ ਨੇ ਗੱਲ ਕੀਤੀ ਵੀ ਮੈਂ ਇੱਥੇ ਡਾਕਟਰ ਦੀ ਕੁਰਸੀ ਤੇ ਬਹਿਣਾ, ਤਾਂ ਮੈਂ ਤੁਹਾਨੂੰ ਗੱਲ ਸੁਣਾਉਣੀ ਚਾਹੁੰਦਾ ਇਸ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਵਿੱਚ। ਪਰਮਦਿਆਲ ਜੀ ਮਹਾਰਾਜ ਕੋਲ ਗਈ, ਸਾਡੇ ਪਰਸਰਾਮ ਅਗਰਵਾਲ ਜੀ ਮਹਾਰਾਜ ਦੇ ਸੇਵਕ ਸੀਗੇ ਬਹੁਤ ਬੜੇ। ਉਹਨਾਂ ਦੇ ਨਾਲ ਇੱਕ ਕਿਸੇ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ ਉਸ ਜ਼ਮਾਨੇ ਦੇ ਵਿੱਚ। ਅੱਜ ਉਹ ਸਰਦਾਰ ਜੀ ਬੜੀ ਲੰਡਨ ਦੇ ਵਿੱਚ, ਬਰਮਿੰਘਮ ਦੇ ਵਿੱਚ ਸੈਟਲਡ ਹੈ। ਉਹ ਇੱਥੇ ਸਾਨੂੰ ਲਿਖ ਕੇ ਦੇ ਕੇ ਗਏ ਗੱਲ ਇਹ। ਕਿੰਨੇ ਚਿਰ ਬਾਅਦ, ਇਹ ਬੜੀ ਪੁਰਾਣੀ ਇਹ ਗੱਲ ਹੋਏਗੀ 1966-67 ਦੀ। ਉਹਨਾਂ ਨੇ ਆ ਕੇ ਮਹਾਰਾਜ ਦੇ ਅੱਗੇ ਪ੍ਰਾਰਥਨਾ, ਉਹਨਾਂ ਜਿਹੜੇ ਨਾਲ ਆਏ ਨਾ, ਉਹਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਮਤਲਬ ਲਾ ਇਲਾਜ ਕਹਿ ਦਿੱਤਾ ਸੀ ਉਹਨਾਂ ਡਾਕਟਰਸ ਨੇ ਉਸ ਜ਼ਮਾਨੇ 'ਚ। ਉਹਨਾਂ ਨੇ ਮਹਾਰਾਜ ਕੋਲ ਆਏ ਔਰ ਜਦੋਂ ਸਤਸੰਗ ਸੁਣਿਆ, ਉਸ ਤੋਂ ਬਾਅਦ ਉੱਠੇ ਤਾਂ ਉਹਨਾਂ ਨੇ, ਮਹਾਰਾਜ ਨੇ ਕਿਹਾ ਵੀ ਬੇਟਾ, ਤੂੰ ਕਿੱਥੋਂ ਆਇਆ? ਕਹਿੰਦਾ ਜੀ, ਮੈਂ ਆਦਮਪੁਰ ਤੋਂ ਆਇਆ। ਕਿਸ ਦੱਸ? ਕਹਿੰਦਾ ਜੀ, ਮੈਂ ਇਦਾਂ ਦਾ ਬਹੁਤ ਬਿਮਾਰ ਹਾਂ ਤੇ ਮੈਨੂੰ ਡਾਕਟਰਾਂ ਨੇ ਮਨਾ ਕਰਤਾ, ਮੇਰੀ ਲਾਈਫ ਜ਼ਿਆਦਾ ਨਹੀਂ ਹੈ। ਕਹਿੰਦੇ ਤੇ ਮੈਂ ਕੋਈ ਡਾਕਟਰ ਹਾਂ? ਮਹਾਰਾਜ ਨੇ ਉਹਨੂੰ ਕਿਹਾ ਵੀ ਕਿਸੇ ਡਾਕਟਰ ਕੋਲ ਜਾ। ਤੁਹਾਡੀ ਗੱਲ ਤੋਂ ਮੈਨੂੰ ਗੱਲ ਯਾਦ ਆਈ ਹੈ। ਉਹਨਾਂ ਨੂੰ ਕਿਹਾ ਵੀ ਤੂੰ ਕਿਸੇ ਡਾਕਟਰ ਕੋਲ ਜਾ। ਉਹਨੇ ਕਿਹਾ ਵੀ, ਉਹ ਕਿਹਾ, ਮਹਾਰਾਜ, ਤੁਸੀਂ ਦੁਨੀਆ ਦੇ ਸਭ ਤੋਂ ਬੜੇ ਡਾਕਟਰ ਹੈ। ਕਹਿੰਦਾ, ਤੈਨੂੰ ਇਸ ਗੱਲ ਦਾ ਯਕੀਨ ਹੈ? ਕਹਿੰਦਾ ਜੀ, ਮੈਨੂੰ ਪੂਰਨ ਯਕੀਨ ਹੈ। ਕਹਿੰਦੇ ਵੀ ਇਦਾਂ ਕਰ, ਜਿਹੜੀ ਦਵਾਈ ਜੇਬ 'ਚ ਲੈ ਕੇ ਆਇਆ, ਇਹਨੂੰ ਬਾਹਰ ਜਾਂਦੇ ਸਿੱਟ ਦੇਈਂ ਔਰ ਜ਼ਿੰਦਗੀ ਭਰ ਕੋਈ ਦਵਾਈ ਨਾ ਖਾਈਂ। ਉਹ ਸਾਨੂੰ ਲਿਖ ਕੇ ਦੇ ਕੇ ਗਏ ਇਸ ਗੱਲ ਨੂੰ ਕਿ ਉਹਨਾਂ ਨੇ ਜ਼ਿੰਦਗੀ ਭਰ, ਹੁਣ 82 83 ਸਾਲ ਦੀ ਸ਼ਾਇਦ ਉਮਰ ਹੋਏਗੀ ਉਹਨਾਂ ਦੀ, ਕਿਉਂ ਰਾਣਾ ਜੀ?
ਹਾਂਜੀ, ਹਾਂਜੀ, ਬਿਲਕੁਲ।
ਇੰਨੀ ਕੁ ਹੈ?
ਹਾਂਜੀ।
ਉਹ ਉਹਨਾਂ ਨੇ ਜ਼ਿੰਦਗੀ ਭਰ ਅੱਜ ਤੱਕ ਕਦੀ ਕੋਈ ਗੋਲੀ ਨਹੀਂ ਖਾਧੀ। ਸੋ ਇਹ ਇਦਾਂ ਦਾ ਸਥਾਨ ਹੈ, ਇਦਾਂ ਦੀ ਸ਼ੁਭ ਭਾਵਨਾ ਹੈ। ਤੇ ਇਹਨਾਂ ਨੇ ਇਹ ਗੱਲ ਕਹੀ ਹੈ, ਡਾਕਟਰ ਦੀ ਕੁਰਸੀ ਤੇ ਬਹਿ ਕੇ ਵੀ ਸਾਡੇ ਸਾਰਿਆਂ ਦੇ ਡਾਕਟਰ ਹੈ। ਗੁਰੂ ਪੂਰਨਿਮਾ 'ਚ ਇਹਨਾਂ ਦੇ ਗੁਰੂ ਚਰਨਾਂ ਦੇ ਵਿੱਚ ਅਸੀਂ ਸਾਰੇ ਇਸ ਵੇਲੇ ਹਾਜ਼ਰ ਹਾਂ ਔਰ ਉਹਨਾਂ ਦਾ ਆਸ਼ੀਰਵਾਦ ਲੈ ਰਹੇ ਹਾਂ। ਔਰ ਇੱਥੋਂ ਜਿਹੜੀ ਡਿਸਪੈਂਸਰੀ ਚੱਲ ਰਹੀ ਆ, ਫ੍ਰੀ ਆਫ ਕਾਸਟ ਹੈ। 10 ਰੁਪਏ ਸਿਰਫ ਇਸ ਕਰਕੇ ਲਏ ਜਾਂਦੇ ਆ, ਉਹ ਵੀ ਅਸੀਂ ਖਤਮ ਕਰ ਦਿੱਤੇ ਆ। ਬਹੁਤ ਅੱਛੀ ਗੱਲ ਕੀਤੀ ਹੈ।
ਵੀ ਜਿਹੜਾ ਲੈਣ ਵਾਲਾ ਕਈ ਵਾਰੀ ਉਹਨੂੰ ਤਰਾਸ ਨਹੀਂ ਹੁੰਦਾ ਵੀ ਮੈਂ ਕੁਝ ਪਾ ਕੇ ਜਾਵਾਂ, ਚਾਹੇ ਉਹ ਪਾ ਜਾਵੇ 10 ਰੁਪਏ, ਉਹ ਉਹਦੀ ਮਰਜ਼ੀ ਹੈ। ਸੋ ਸਕੂਲ ਹੈ, ਉਹ ਜਿਹੜੀ ਨਵੀਂ ਬਿਲਡਿੰਗ ਦੀ ਉਸਾਰੀ ਹੋਈ ਹੈ, ਉਹ ਵੀ ਅਸੀਂ ਜਿਹੜਾ ਕੋਈ ਫੀਸ ਨਹੀਂ ਦੇ ਸਕਦਾ ਉਹਦੇ ਕੋਲ ਬਿਲਕੁਲ ਨਹੀਂ ਲਈਦੀ। ਕੋਈ 50 ਰੁਪਏ ਦੇ ਸਕਦਾ, ਕੋਈ 100 ਦੇ ਸਕਦਾ, ਕੋਈ 200 ਦੇ ਸਕਦਾ, ਉਹਦੀ ਮਰਜ਼ੀ ਹੈ। ਲੇਕਿਨ ਜਿਹੜਾ ਨਹੀਂ ਦੇ ਸਕਦਾ ਉਹਦੀ ਉਹ ਵੀ ਫ੍ਰੀ ਹੈ, ਫੀਸ ਵੀ ਫ੍ਰੀ ਹੈ, ਉਹਦੀ ਐਡਮਿਸ਼ਨ ਵੀ ਫ੍ਰੀ ਹੈ। ਔਰ ਉਹਦੀਆਂ ਸਰਦੀਆਂ ਗਰਮੀਆਂ ਦੀਆਂ ਕਿਤਾਬਾਂ, ਵਰਦੀਆਂ ਔਰ ਜਿਓਮੈਟਰੀ ਬਾਕਸ ਤੱਕ ਜਿਹੜੇ ਹੈ, ਗੁਰੂ ਕਿਰਪਾ ਦੇ ਨਾਲ, ਪਰਮਦਿਆਲ ਜੀ ਮਹਾਰਾਜ ਦੀ ਕਿਰਪਾ ਦੇ ਨਾਲ, ਕਮਲ ਦਿਆਲ ਜੀ ਮਹਾਰਾਜ ਦੀ ਕਿਰਪਾ ਦੇ ਨਾਲ, ਉਹ ਸਾਰਾ ਕੋਈ ਨਾ ਕੋਈ ਬਾਹਰ ਸਾਡੇ NRI ਭਰਾ ਬੈਠੇ ਆ, ਇੱਕ ਭਟਨਾਗਰ ਪਰਿਵਾਰ ਬੈਠਾ, ਉਹ ਇੱਦਾਂ ਸਾਡੇ ਬਹੁਤ ਸਾਰੇ ਪਰਿਵਾਰ ਜਿਹੜੇ ਸ਼ਾਹ ਪਰਿਵਾਰ ਬੈਠਾ ਬੰਬੇ 'ਚ, ਉਹ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ। ਸੋ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਗੁਰਪੂਰਨਿਮਾ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸ਼ੁਕਰੀਆ।
ਅੱਜ ਗੁਰੂ ਪੂਰਨਿਮਾ ਵਾਲੇ ਦਿਨ ਅੱਜ ਫ੍ਰੀ ਹੋਮਿਓਪੈਥਿਕ ਡਿਸਪੈਂਸਰੀ ਜਿਹੜੀ ਕਿ ਨਵੀਂ ਬਿਲਡਿੰਗ 'ਚ ਸ਼ੁਰੂ ਕੀਤੀ ਗਈ ਆ। ਵੈਸੇ ਤਾਂ ਇਹ ਜਿਹੜੀ ਡਿਸਪੈਂਸਰੀ ਹੈ, 50 ਸਾਲ ਤੋਂ ਇੱਥੇ ਰਨ ਕਰ ਰਹੀ ਹੈ ਤੇ ਮੈਂ 18 ਸਾਲ ਤੋਂ ਇੱਥੇ ਸੇਵਾ ਆਪਣੀ ਪ੍ਰਦਾਨ ਕਰ ਰਿਹਾ। ਅੱਜ ਸਾਡੇ ਗੁਰੂ ਬਹੁਤ ਅੱਛੀ ਅੱਜ ਦਿਨ ਸੀਗਾ, ਗੁਰੂ ਪੂਰਨਿਮਾ ਵਾਲਾ ਦਿਨ, ਔਰ ਸਾਡੇ ਗੁਰੂ ਜੀ ਮਹਾਰਾਜ ਜੀ ਸ਼੍ਰੀ ਕਮਲ ਦਿਆਲ ਜੀ ਨੇ ਇੱਥੇ ਅੱਜ ਇਨੋਗ੍ਰੇਸ਼ਨ ਕੀਤੀ ਹੈ ਇਸ ਡਿਸਪੈਂਸਰੀ ਦੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬ੍ਰਹਮ ਸ਼ੰਕਰ ਜਿੰਪਾ ਜੀ ਦਾ ਬਹੁਤ ਧੰਨਵਾਦ, ਆਪਣੇ ਸੈਕਟਰੀ ਸਾਹਿਬ ਰਾਣਾ ਜੀ ਦਾ ਬਹੁਤ ਬਹੁਤ ਧੰਨਵਾਦ, ਔਰ ਸਾਡੇ ਕੁਲਦੀਪ ਜੀ, ਸਾਡੇ ਚੇਅਰਮੈਨ ਜੀ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ ਜੀ।
DAV University, Jalandhar, empowering student with 21st century skills. 70870 1755, 70870 17552.